ਹਾਂਜੀ ਦੋਸਤੋ, ਕੀ ਹਾਲ ਚਾਲ? ਅੱਜ ਦੀ ਵੀਡੀਓ ਬਹੁਤ ਜ਼ਬਰਦਸਤ ਤੇ ਸ਼ਾਨਦਾਰ ਹੋਣ ਵਾਲੀ ਹੈ। ਪਹਿਲਾਂ ਦੇਖਦੇ ਵੀਡੀਓ ਤੇ ਫੇਰ ਦਿੰਦੇ ਆਪਾਂ ਇਹਨਾਂ ਨੂੰ ਬਣਦਾ ਤਣਦਾ ਮਾਣ ਸਤਿਕਾਰ। ਅੱਜ ਆਪਾਂ ਦੇਖਦੇ ਰੀਲਾਂ ਵਾਲੇ ਬਦਮਾਸ਼ਾਂ ਬਾਰੇ। ਚੱਲ ਆ ਜਾਓ ਫਿਰ ਦੇਖਦੇ ਇਹਨਾਂ ਦੀ ਬਦਮਾਸ਼ੀ।
ਉੱਡੀ ਫਿਰਦੀ ਮੰਡੀਰ ਰਾਜ਼ੀਨਾਮੇ ਕਰਕੇ।
ਉਹਨਾਂ ਨੇ ਰਾਜੀਨਾਮਾ ਨਹੀਂ ਕਰਨਾ, ਤੇਰੇ ਵਰਗਾ ਪੈਰੀਂ ਪਈ ਜਾਂਦਾ ਹੁੰਦਾ ਹਰੇਕ ਜਗ੍ਹਾ ਠਾਹ ਠਾਹ ਕਰਾਉਣ ਵਾਲਿਆ। ਇੱਕ ਵਾਰੀ ਕਿਸੇ ਤੋਂ ਪੁੱਛ, ਜਦੋਂ ਕਿਸੇ ਨੂੰ ਪਤਾ ਲੱਗਦਾ ਨਾ ਵੀ ਮੇਰਾ ਕੋਈ ਟਾਈਮ ਚੱਕਣ ਨੂੰ ਫਿਰਦਾ ਤੇ ਸਾਹ ਸੁੱਕ ਜਾਂਦੇ ਆ। ਪਰਚਾ ਤਾਂ ਪੁੱਤ 751 ਦਾ ਮਾੜਾ, ਜਿੱਤੇ ਪੈਂਦਾ ਨਾ ਉਹਨੂੰ ਪੁੱਛ ਕੇ ਦੇਖ। ਇਹ ਗੱਲਾਂ ਨਾ ਪਰਚਾ ਪੁਰਚੇ ਵਾਲੀਆਂ ਰੀਲਾਂ ਰੂਲਾਂ 'ਚ ਹੀ ਚੰਗਾ ਲੱਗਦੀਆਂ, ਜਦੋਂ ਰੀਅਲ ਲਾਈਫ 'ਚ ਪਰਚਾ ਪੈ ਜੇ ਨਾ ਤਾਂ ਫਿਰ ਤੇਰੇ ਵਰਗਾ ਐਂਬੂਲੈਂਸ ਦੇ ਸਾਇਰਨ ਤੋਂ ਵੀ ਡਰਦਾ ਹੁੰਦਾ ਵੀ ਕਿਤੇ ਪੁਲਿਸ ਤਾਂ ਨਹੀਂ ਚੱਕਣ ਆ ਗਈ। ਲੱਗਿਆ ਠਾਹ ਠਾਹ ਦਾ। ਸਿਆਣੇ ਕਹਿੰਦੇ ਆ ਕੋਰਟ ਕਚਹਿਰੀ ਤੇ ਜ਼ਹਿਮਤ ਨਾ ਪਵੇ ਕਿਸੇ ਤੇ। ਤੇਰੇ ਘਰ ਦੇ ਨੀ ਰੋਕਦੇ ਤੈਨੂੰ, ਪੜ੍ਹਨ ਪੁੜ੍ਹਨ ਜਾਇਆ ਕਰ। ਇੰਨੀਆਂ ਚੋਰੀਆਂ ਹੁੰਦੀਆਂ, ਤੇਰਾ ਨਹੀਂ ਕੋਈ ਫੋਨ ਖੋਹੰਦਾ ਹੈਗਾ। ਇਹੋ ਜਿਹੇ ਬਦਮਾਸ਼ ਦੇ ਘਰੇ ਚੋਰ ਆ ਜਾਣ ਨਾ ਤਾਂ ਇਹ ਚੋਰਾਂ ਨੂੰ ਕਹਿੰਦਾ ਹੁੰਦਾ ਵੀ ਚੋਰ ਭਾਜੀ, ਤੁਸੀਂ ਇੱਥੇ ਬਹਿ ਕੇ ਚਾਹ ਪਾਣੀ ਪੀਓ ਤੇ ਮੈਨੂੰ ਦੱਸੋ ਕਿਹੜਾ ਕਿਹੜਾ ਸਮਾਨ ਲੱਦਣਾ, ਮੈਂ ਤੁਹਾਡੀ ਗੱਡੀ 'ਚ ਲੱਦ ਦਿੰਦਾ। ਤੇਰੇ ਕਰਕੇ ਮੇਰੇ ਭੂਆ ਦੇ ਮੁੰਡੇ ਨੇ ਨਾਂ ਬਦਲਤਾ ਪ੍ਰਭਜੋਤ ਤੋਂ। ਪ੍ਰਭਜੋਤ ਸਿੰਘ ਜਾ ਜਾ।
ਭੌਂਕੀ ਜਾਂਦੇ ਆ ਕੁੱਤੇ, ਉਹ ਪਰਚਾ ਪੈਂਦਾ।
ਤੂੰ ਮੈਨੂੰ ਗਲਤ ਜਿਹਾ ਲੱਗਦਾ। ਉਹ ਕੁੱਤੇ ਨਹੀਂ ਅੰਨ੍ਹੇ ਹੋਣੇ ਆ ਜਿਹੜੇ ਤੈਨੂੰ ਸ਼ੇਰ ਸਮਝਦੇ ਆ। ਮੈਨੂੰ ਤੇਰੇ ਨਾਲ ਕੋਈ ਗੁੱਸਾ ਨਹੀਂ, ਮੈਨੂੰ ਗੁੱਸਾ ਤਾਂ ਜਲਾਲਾਬਾਦ ਵਾਲਿਆਂ ਨਾਲ ਆ। ਪਿੱਛੇ ਤੂੰ ਜਲਾਲਾਬਾਦ ਗਿਆ ਸੀ ਨਾ, ਉਹਨਾਂ ਨੇ ਤੇਰੇ ਡਾਂਗ ਨਹੀਂ ਫੇਰੀ। ਤੂੰ ਲਾਭ ਹੀਰਾ ਨਹੀਂ, ਲਾਲ ਖੀਰਾ ਲੱਗਦਾ, ਸ਼ੇਰ ਨਹੀਂ ਬੇਰ ਆ।
ਸਾਲਿਆ, ਗੁੱਸਾ ਆ ਗਿਆ ਨਾ ਮੈਨੂੰ, ਮੈਂ ਸਾਰੀਆਂ ਪੰਜਾਬ ਚੋਂ ਲੈ ਜਾਣੀਆਂ।
ਬਾਈ ਤੂੰ ਐਂ ਕਰ, ਇਹਨਾਂ ਨੂੰ ਲੈ ਜਾ, ਨਾਲੇ ਤਾਂ ਤੇਰਾ ਗੁੱਸਾ ਠੰਡਾ ਹੋ ਜੂ ਤੇ ਨਾਲੇ ਸਾਡੇ ਗਲੋਂ ਲਹਿਣਗੇ। ਦਿਨੋਂ ਦਿਨ ਵੱਧਦੇ ਹੀ ਜਾਂਦੇ ਆ ਯਾਰ ਇਹ। ਇਹਨਾਂ ਨੂੰ ਐਂ ਕਰ, ਜਾਂ ਤਾਂ ਸਮੁੰਦਰ 'ਚ ਧੱਕਾ ਦੇ ਦੇ ਤੇ ਜਾਂ ਕਿਤੇ ਰੇਗਿਸਤਾਨ ਤੇ ਛੱਡ ਆ। ਨਾ ਤਾਂ ਤੂੰ ਵਾਪਸ ਆਈਂ ਤੇ ਨਾ ਇਹਨਾਂ ਨੂੰ ਵਾਪਸ ਭੇਜੀਂ।
ਵੱਖਰਾ ਤੇ 5 ਕਿਲੋ ਦੇਸੀ ਘਿਓ ਤੇ।
ਸੱਚੀ ਗੱਲ ਆ, ਇੰਨੀ ਖੁਰਾਕ ਕਿਤੇ ਪਚਾਉਣੀ ਸੌਖੀ ਆ? ਮੰਜਾ ਟਾਇਲਟ 'ਚ ਹੀ ਡਾਹੁੰਦਾ ਹੋਏਗਾ ਜਾਂ ਫਿਰ ਟੱਟੀ ਵੀ ਤੁਰੇ ਜਾਂਦੇ ਦੀ ਨਿਕਲ ਜਾਂਦੀ ਹੋਣੀ ਆ। ਕੀਆ ਕੀਆ ਮੌਕਾ ਮੌਕਾ, ਧੋ ਲੈਨੇ ਆ ਧੋ ਲੈਨੇ ਆ, ਕੀਆ ਕੀਆ ਮੌਕਾ ਮੌਕਾ, ਕੀਆ ਕੀਆ ਗਾਪੀਆ ਗਾਪੀਆ, ਕੀਆ ਕੀਆ ਗਾਪੀਆ ਗਾਪੀਆ। ਆ ਡਾਈਟ ਤੂੰ ਪੂਰੇ ਜੀਵਨ ਦੀ ਦੱਸਤੀ ਆਪਦੀ। ਭਰਾਵਾ ਤੂੰ ਭਲਵਾਨ ਨਹੀਂ, ਤੀਲੀ ਭਲਵਾਨ ਲੱਗਦਾ। ਇੰਨੀ ਡਾਈਟ ਖਾਣ ਤੋਂ ਪਹਿਲਾਂ ਲੀਵਰ ਨਾਲ ਸਲਾਹ ਕਰ ਲਈ ਵੀ ਚੇਂਜ ਕਿੱਥੋਂ ਕਰਾਉਣਾ ਇਹਨੂੰ। ਪਹਿਲਾਂ ਇਹ ਦੱਸ ਤੈਨੂੰ ਪਹਿਲਵਾਨ ਵਾਲੀ ਫੂਕ ਛਕਾਈ ਕਿਹਨੇ ਆ? ਜੇ ਇੰਨੀ ਡਾਈਟ ਲਏਂਗਾ ਨਾ ਤਾਂ ਹੱਗਣ ਲੱਗੇ ਮਗਰ ਨਾ ਦੋ ਜਾਣੇ ਕਹੀਆਂ ਲੈ ਕੇ ਖੜਿਆ ਕਰਨਗੇ ਗੋਹਾ ਖਿੱਚਣ ਨੂੰ। ਦੋ ਪੱਤੇ ਟੱਟੀਆਂ ਵਾਲੀਆਂ ਗੋਲੀਆਂ ਦੱਸਣੇ ਭੁੱਲ ਗਏ ਸੀ ਡਾਈਟ ਨਾਲ ਤੁਸੀਂ, ਮੈਂ ਕਿਹਾ ਚੇਤਾ ਕਰਾ ਦੇਵਾਂ। ਚਲੋ ਠੀਕ ਆ ਜੀ, ਅੱਜ ਲਈ ਇੰਨਾ ਕਾਫੀ ਹੈ। ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ, ਨਾਲੇ ਆਪਣੇ ਪੇਜ ਨੂੰ ਫੋਲੋ ਕਰ ਲਿਓ। ਆਪਾਂ YouTube ਤੇ ਨਾ ਨਵਾਂ ਚੈਨਲ ਬਣਾਇਆ ਵਾ RockyPb10Wala, channel ਨੂੰ ਸਬਸਕ੍ਰਾਈਬ ਕਰ ਲਿਓ ਜੀ। Okay, bye.